ਕਤਲ ਹੋਇਆ ਸੀ ਚੌਦਾਂ ਮਾਰਚ ਦੋ ਹਜ਼ਾਰ ਬਾਈ ਦੇ ਵਿੱਚ ਸੰਦੀਪ ਨੰਗਲ ਅੰਬੀਆਂ, ਜਿਹੜੇ ਕਿ ਇੰਟਰਨੈਸ਼ਨਲ ਕਬੱਡੀ ਖਿਡਾਰੀ ਸੀਗੇ, ਉਹਦੇ ਵਿੱਚ ਨਵੀਂ ਇਨਪੁਟ ਇਸ ਵੇਲੇ ਕੀ ਆਈ ਹੈਗੀ ਹੈ?
ਉਹਦੇ ਵਿੱਚ ਜੀ ਅਹ, ਇੱਕ ਅਸੀਂ ਬੰਦਾ ਅਹ, ਜਿਹੜਾ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਹੈਗੇ ਆ, ਗੋਇੰਦਵਾਲ ਜੇਲ੍ਹ ਦੇ ਵਿੱਚ ਉਹ ਬੰਦ ਸੀਗਾ। ਬੇਸਿਕਲੀ ਜਿਹੜਾ ਇਹ ਲੜਕਾ ਸੀਗਾ, ਇਹਨੇ ਠਾਰ ਦਿੱਤੀ ਸੀਗੀ ਅ, ਅੰਮ੍ਰਿਤਸਰ ਦੇ ਵਿੱਚ ਜਿਹੜੇ ਸ਼ੂਟਰ ਮੇਨ ਜਿਹੜੇ ਪੰਜ ਬੰਦੇ ਮੌਕੇ ਤੇ ਆਏ ਸੀਗੇ ਤੇ ਉਹਨਾਂ ਨੂੰ ਬੇਸਿਕਲੀ ਇਹਨਾਂ ਨੇ ਇਹਨੇ ਪਿਛਲੇ ਦਿਨ ਠਾਰ ਦਿੱਤੀ ਸੀ। ਸੋ ਅਸੀਂ ਉਹਨੂੰ ਨੋਮੀਨੇਟ ਕੀਤਾ ਤੇ ਉਹਨੂੰ ਹੁਣ ਅਸੀਂ ਉਹਦੀ ਅਰੈਸਟ ਪਾਈ ਹੈ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ।
ਪ੍ਰਾਇਮਰੀ ਇਨਵੈਸਟੀਗੇਸ਼ਨ 'ਚ ਕੀ ਦੱਸਿਆ ਉਹਨੇ ਵੀ ਕੀ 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 ਕਿੰਨੀ ਕੀ ਇਨਵੋਲਵਮੈਂਟ ਹੈਗੀ ਉਹਦੀ?
ਨਹੀਂ, ਜਿਵੇਂ ਮੈਂ ਤੁਹਾਨੂੰ ਦੱਸਿਆ ਜੀ, ਉਹਦੇ ਉਹਦੇ ਕੋਲ ਪਿਛਲੀ ਰਾਤ ਅੰਮ੍ਰਿਤਸਰ ਰਹੇ ਸੀਗੇ, ਸੋ ਉਹਦੀ ਇੰਨੀ ਇਨਵੋਲਵਮੈਂਟ ਸੀਗੀ ਤੇ ਅ, ਬਾਕੀ ਅ, ਸਵੇਰੇ ਅਰਲੀ ਮਾਰਨਿੰਗ ਜਦੋਂ ਇਹ ਜਿਸ ਦਿਨ ਇਹ ਚੌਦਾਂ ਮਾਰਚ ਦੋ ਹਜ਼ਾਰ ਬਾਈ ਨੂੰ ਜਿਸ ਦਿਨ ਇਹ ਸਾਰਾ ਵਾਕਿਆ ਘਟਿਆ ਹੈ, ਉਸ ਦਿਨ ਮਾਰਨਿੰਗ ਉਹਦੇ ਘਰ ਤੋਂ ਹੀ ਚੱਲੇ ਤੇ ਅ, ਸਾਰੀ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ। ਸੋ ਉਹਦੇ ਕਰਕੇ ਉਹ ਦੋਸ਼ੀ ਹੈ।
ਸਰ ਸਰ ਇੱਕ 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 ਮਿੰਟ ਯਾਰ, ਇਹ 'ਚ ਮੈਨੂੰ ਦੱਸੋ ਕਿ ਜਿਹੜਾ ਹੁਣ ਨਾਮਜ਼ਦ ਕੀਤਾ ਕਿ ਨਾਮਜ਼ਦ ਉਦੋਂ ਹੀ ਕਰ ਲਿਆ ਸੀ ਤੇ ਪੀਓ ਸੀ ਜਾਂ?
ਉਦੋਂ ਹੀ ਨਾਮਜ਼ਦ ਕਰ ਲਿਆ ਸੀ। ਹੁਣ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਕਿ ਇਹ ਗੋਇੰਦਵਾਲ ਜੇਲ੍ਹ ਦੇ ਵਿੱਚ ਬੰਦ ਹੈ, ਸੋ ਪੀਓ ਸਾਡੇ ਕੇਸ 'ਚ ਪੀਓ ਸੀਗਾ, ਸੋ ਅਸੀਂ ਪੀਓ ਦੀ ਅਰੈਸਟ ਪਾਈ ਹੈ ਇਹਦੇ ਵਿੱਚ।
ਸਰ, ਗੋਇੰਦਵਾਲ ਜੇਲ੍ਹ ਦੇ ਵਿੱਚ ਕਿਸ ਮਾਮਲੇ 'ਚ ਬੰਦ ਸੀ? ਇਸੇ ਮਾਮਲੇ 'ਚ ਜਾਂ ਕੋਈ ਹੋਰ ਵੀ ਮਾਮਲਾ?
ਨਹੀਂ ਨਹੀਂ, ਇਸੇ ਮਾਮਲੇ 'ਚ ਅਸੀਂ ਇਹਦੀ ਅਰੈਸਟ ਹੁਣ ਪਾਈ ਹੈ ਨਾ ਜੀ। ਇਹ ਤੇ ਹੋਰ ਵੀ ਪਰਚੇ ਹੈ, ਹੋਰ ਮਾਮਲੇ, ਆਰਮਜ਼ ਐਕਟ ਦਾ ਪਰਚੇ 'ਚ ਸੀਗਾ ਉੱਥੇ।
ਸਵਰਨ ਸਵਰਨ ਨਾਮ ਹੈ ਕਿ ਨਾਮ ਕੀ ਹੈ ਨਾ? ਸਵਰਨ ਸਿੰਘ।
ਸਵਰਨ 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 ਸਿੰਘ, ਅੰਮ੍ਰਿਤਸਰ ਦਾ ਰਹਿਣ ਵਾਲਾ ਜੀ ਇਹ।
ਸਵਰਨ।
ਇਹਦਾ ਕੋਈ ਕਬੱਡੀ ਨਾਲ ਕੋਈ ਸੀਗਾ ਕੋਈ?
ਨਹੀਂ ਨਹੀਂ, ਇਸ ਦਾ ਕਬੱਡੀ ਨਾਲ ਡਾਇਰੈਕਟਲੀ ਕੋਈ ਰਿਲੇਸ਼ਨ ਨਹੀਂ ਸੀ। ਇਹਨੇ ਇਹ ਹੈ ਕਿ ਇਹਨੇ ਉਹਨਾਂ ਨੂੰ ਸੇਫ ਸ਼ੈਲਟਰ ਪ੍ਰੋਵਾਈਡ ਕੀਤਾ ਸੀ ਇੱਕ ਦਿਨ ਪਹਿਲਾਂ ਜੀ। Thank you, thank you.